ਉਸ ਸ਼੍ਰੋਮਣੀ ਕਾਲਜ ਦੇ ਮਹਾਰਾਜ ਮੁਰਗੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਸਰਤਾ ਸੁਖਬੀ ਸਿੰਘ ਬਾਦਲ ਵੱਲੋਂ ਮੇਰੇ ਤੇ ਬੋਸ਼ ਲਾਇਆ ਗਿਆ ਮਨੁਸ਼ੀਰ ਰਾਮੜੀਆ ਕਾਲਜ ਦਾ ਗਦਾਰ ਕਿਹਾ ਗਿਆ ਉਸ ਦੇ ਬਾਰੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਸੂਚੀ ਸਿੱਖ ਕੌਮ ਨੂੰ ਅਤੇ ਸਾਰੇ ਸ਼੍ਰੋਮਣੀ ਕਾਲਜ ਦੇ ਵਰਕਰਾਂ ਨੂੰ ਕਿਉਂਕਿ ਜਿਹੜੀ ਵੀ ਸਾਡੀ ਰਾਜਨੀਤਿਕ ਹੋਣ ਦਾ ਜੋ ਵੀ ਚਾਹੇ ਕੋਈ ਮੁੱਖ ਮੰਤਰੀ ਬਣਿਆ ਅਮਰਤਲੀ ਬਣਿਆ ਐਮਐਲਏ ਬਣਿਆ ਮੇਰੇ ਸਮੇਤ ਸਾਡੀ ਸਾਰੇ ਦੀ ਰਾਜਨੀਤਿਕ ਹੋਣ ਦਾ ਜਿਹੜੀ ਇਸ ਸ਼੍ਰੋਮਣੀ ਅਕਾਲ ਜਨ ਮਹਾਂ ਪਾਰਟੀ ਕਰਕੇ ਆ ਜਿਸ ਦੀ ਹਮੇਸ਼ਾ ਹੀ ਪੂਰੀ ਇਮਾਨਦਾਰੀ ਨਾਲ ਵਫਾਦਾਰੀ ਨਾਲ ਇਸ ਪਾਰਟੀ ਦੀ ਸੇਵਾ ਕੀਤੀ ਆ ਇਸ ਪਾਰਟੀ ਦਾ ਚੰਗਾ ਹਮੇਸ਼ਾ ਬਲੰਦ ਕੀਤਾ ਅਤੇ ਜੇ ਪਾਰਟੀ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਨੂੰ ਉਹਨਾਂ ਤੇ ਸਵਾਲ ਚੁੱਕਣਾ ਜਾਂ ਉਹਨਾਂ ਦਾ ਰੋਧ ਕਰਨਾ ਚਾਹੇ ਸੁਮੇਸ਼ ਸਿੰਘ ਸੈਨ ਨੂੰ ਡੀਜੀਪੀ ਲਾਇਆ ਗਿਆ ਚਾਹੇ ਸਿਰਸਾ ਵਾਲੇ ਡੇਰੇ ਨੂੰ ਮਾਬੀ ਦਿੱਤੀ ਗਈ ਚਾਹੇ ਡੇਰੇ ਵਾਲ ਦੀ ਹਮਾਇਤ ਲਈ ਗਈ ਜਾਂ ਹੋਰ ਜਿਹੜੀਆਂ ਗਲਤੀਆਂ ਹੋਈਆਂ ਨੇ ਚਾਹੇ ਕਿਸਾਨੀ ਮੁੱਦਾ ਜਦੋਂ ਆਇਆ ਉਸ ਸਮੇਂ ਵੀ ਅਸੀਂ ਕਿਸਾਨਾਂ ਨਾਲ ਖੜੇ ਅਤੇ ਇਹਨਾਂ ਨੇ ਉਸ ਸਮੇਂ ਲੀਡਰਸ਼ਿਪ ਉਹਨਾਂ ਵਿਰਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ ਅਤੇ ਉਸ ਤੋਂ ਬਾਅਦ ਜਦੋਂ ਰਾਸ਼ਟਰਪਤੀ ਦੀ ਚੋਣ ਆਈ ਉਹ ਸਮੇਂ ਕਿਉਂਕਿ ਅਸੀਂ ਅਲਾਈਅன்ஸ் ਹੁਣ ਚੁੱਕਿਆ ਸੀਗਾ 700 ਕਿਸਾਨ ਸਾਡਾ ਇਹਨਾਂ ਕਾਲੇ ਕੁਰਨਾ ਕਰਕੇ ਸੀ ਹੋ ਚੁੱਕਿਆ ਸੀ ਉਸ ਸਮੇਂ ਪਾਰਟੀ ਦੇ ਫੈਸਲੇ ਦੇ ਖਿਲਾਫ ਜਾ ਕੇ ਪੰਥ ਦੀਆਂ ਭਾਵਨਾ ਅਨੁਸਾਰ ਕਿਸਾਨਾਂ ਦੀਆਂ ਭਾਵਨਾ ਅਨੁਸਾਰ ਵਰਕਰਾਂ ਦੀਆਂ ਭਾਵਨਾ ਅਨੁਸਾਰ ਉਸ ਫੈਸਲੇ ਦਾ ਵਿਰੋਧ ਕੀਤਾ ਬਾਈਕਾਟ ਕੀਤਾ ਵੋਟ ਨਹੀਂ ਪਾਈ ਕੀ ਇਹ ਇੱਕ ਇੱਕ ਗਦਾਰੀਆ ਪਾਰਟੀ ਦੇ ਨਾਲ ਕੀ ਇਹੜੀ ਪਾਰਟੀ ਪੰਥ ਦੀ ਪਾਰਟੀ ਹੈ ਜਿਹੜੀ ਕਿਸਾਨਾਂ ਨਾਲ ਜੁੜੀ ਹੋਈ ਪਾਰਟੀ ਹੈ ਮਜ਼ਦੂਰਾਂ ਨਾਲ ਜੁੜੀ ਹੋਈ ਪਾਰਟੀ ਹੈ ਕੀ ਅਸੀਂ ਪੰਥ ਨਾਲ ਖੜਨਾ ਕਿਸਾਨੀ ਨਾਲ ਖੜਨਾ ਕੋਈ ਪਾਰਟੀ ਨਾਲ ਗਦਾਰੀਆ ਉਸ ਤੋਂ ਬਾਅਦ ਝੂਠਾ ਕਮੇਟੀ ਬਣਾਈ ਤੁਸੀਂ ਬਣਾਈ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਵਰਕਰਾਂ ਤੋਂ ਜੋ ਵੀ ਵਰਕਰਾਂ ਦੇ ਭਾਵਨਾ ਸੀ ਉਹ ਲਾਗੂ ਕਰ ਲਈਏ ਤੁਸੀਂ ਨਹੀਂ ਮੰਨੇ ਕੀ ਇਹ ਕੋਈ ਗਦਾਰੀ ਹੈ ਫਿਰ 2 ਦਸੰਬਰ ਨੂੰ ਸ੍ਰੀ ਕਾਉਂਸਲਕ ਸਾਹਿਬ ਉਹਨਕੋ ਨਾਮ ਜਾਰੀ ਹੁੰਦਾ ਸਾਨੂੰ ਇੱਕ ਸੇਵਾ ਲੱਗਦੀ ਹੈ ਕਮੇਟੀ ਬਣਦੀ ਹੈ ਇਹ ਭਰਤੀ ਕਮੇਟੀ ਭਰਤੀ ਕਰੂਗੀ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਲੱਖਾਂ ਲੋਕਾਂ ਨੂੰ ਜੋੜ ਰਹੇ ਹਾਂ ਕਿ ਇਹ ਕੋਈ ਪਾਰਟੀ ਬਲਕਿ ਗੁਰਦੀ ਸਰਗਰਮੀ ਹੈ ਸ਼੍ਰੋਮਣੀ ਕਾਲ ਦਲ ਨਾਲ ਜੋੜ ਰਹੇ ਹਾਂ ਅਜੋ ਲੋਕ ਜਿਹੜੇ ਲੱਖਾਂ ਲੋਕ ਪੰਜਾਬੀ ਦੁਨੀਆ ਵਿੱਚ ਬੈਠੇ ਸਿੱਖ ਜਿਹੜੇ ਨਾਰਾਜ਼ ਸੀ ਅੱਜ ਉਹ ਜੁੜਨਾ ਚਾਹੁੰਦੇ ਸ਼੍ਰੋਮਣੀ ਕਾਲ ਦਲ ਨਾਲ ਅਤੇ ਅੱਜ ਜੇ ਤੁਸੀਂ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਹੋ ਤਾਂ ਅੱਜ ਆਪਣੇ ਨਿੱਜੀ ਹਤਿਆਨ ਨੂੰ ਛੱਡੋ ਇਸ 쿠ਸੀ ਨੂੰ ਪ੍ਰਧਾਨਗੀ ਨੂੰ ਛੱਡੋ ਅਤੇ ਇਹਨਾਂ ਸਾਰੇ ਹੀ ਟੋਕਨ ਨਾਲ ਜੁੜੇ ਜਾਵੇ ਤਾਂ ਜੋ ਪੰਥ ਦੀ ਅਤੇ ਪੰਜਾਬ ਦੀ ਸਹੀ ਧੰ ਨਾਲ ਸ਼੍ਰੋਮਣੀ ਅਕਾਲੀ ਦਰ ਅਗਵਾਈ ਕਰ ਸਕੇ ਸੋਇਵਾ ਫਿਰ ਫਿਰ ਕਲੀਅਰ ਕਰਦਣਾ ਚਾਹੁੰਦਾ ਕਿ ਸਾਨੂੰ ਬੜਾ ਵਿੱਚਤਾ ਇਸ ਪਾਰਟੀ ਨੇ ਸਾਡਾ ਕੋਈ ਵੀ ਨਿੱਜੀ ਮੁਫਾਦ ਨਹੀਂ ਕਿਸੇ ਅਹੁਦੇ ਦਾ ਲਾਂਚ ਨਹੀਂ ਨਿਸ਼ਕਾਮ ਨਿਸਵਾਰਥ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ ਪੰਥ ਦੀ ਚੜ੍ਹਦੀ ਕਲਾ ਲਈ ਕਿਸਾਨੀ ਲਈ ਪੰਜਾਬ ਦੇ ਲੋਕਾਂ ਲਈ ਪੰਜਾਬ ਲਈ ਕੰਮ ਕਰਨ ਤਿਆਰ ਆ ਲੇਕਿਨ ਲੋੜ ਅੱਜ ਅੱਜ ਤੁਹਾਨੂੰ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਰਹਿਣ ਦੀ ਅਤੇ ਅਸੀਂ ਹਮੇਸ਼ਾ ਹੀ ਵਫਾਦਾਰ ਰਹੇ ਆ ਤੇ ਅੱਜ ਵੀ ਇਸ ਪਾਰਟੀ ਬੰਦੀ ਪੂਰੇ ਵਫਾਦਾਰ ਤੇ ਤੁਸੀਂ ਗੱਲ ਕਹੀ ਕਿ ਬਾਈਪਾਸ ਦੀ ਗੱਲ ਕੀਤੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਕੋਈ ਵੀ ਜ਼ਮੀਨ ਬਾਈਪਾਸ ਦੇ ਇੰਦਰ ਨਹੀਂ ਸੋ ਕੋਈ ਵੀ ਨਿੱਜੀ ਫਾਇਦਾ ਨਹੀਂ ਤੇ ਸਰਕਾਰਾਂ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਹੈ ਆਪਣੀ ਨਿੱਜੀ ਕਮਾਈ ਦੇ ਵਿੱਚੋਂ ਲੋਕਾਂ ਦੀ ਮਦਦ ਕਰਦੇ ਰਹੇ ਆ। ਸੋ ਨਾਮ ਫਾਇਦਾ ਲਿਆ ਤੇ ਨਾਮ ਫਾਇਦਾ ਲੈਣਾ। ਸੋ ਪੂਰੀ ਇਮਾਨਦਾਰੀ ਦੇ ਨਾਲ ਆਪਦੀ ਸੇਵਾ ਨਿਭਾਈਆ ਤੇ ਆਉਣ ਵਾਲੇ ਸਮੇਂ ਵਿੱਚ ਇਹ ਨਿਭਾਵਾਂਗੇ ਇਸ ਲਈ ਇਹ ਫੈਸਲਾ ਪੰਥ ਨੇ ਕਰਨਾ ਵਾ। ਇਹ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਵਾ। ਇਹ ਫੈਸਲਾ ਕਿਸਾਨਾਂ ਨੇ ਕਰਨਾ ਵਾ। ਕਿ ਕੀ ਅਸੀਂ ਪਾਰਟੀ ਪ੍ਰਤੀ ਵਫਾਦਾਰ ਹਾਂ ਜਾਂ ਨਹੀਂ ਹਾਂ। ਸੋ ਇਸ ਲਈ ਤੁਸੀਂ ਸਾਰੇ ਹੀ ਬੜਾ ਸਹਿਯੋਗ ਦੇ ਰਹੇ ਹੋ। ਮੈਂ ਤੁਹਾਡਾ ਸਾਰੇ ਹੀ ਪੰਜਾਬੀਆਂ ਦਾ ਦੁਨੀਆ ਵਿੱਚ ਬੈਠੇ ਪੰਜਾਬੀਆਂ ਦਾ ਸਮੁੱਚੀ ਸਿੱਖ ਕੌਮ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਤੇ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਸੋ ਸਾਰਿਆਂ ਦੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ